ਇਹ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਰਨ ਸਿਸਟਮ ਲੱਗੇ ਹੁੰਦੇ ਆ ਉਹ ਜਿਹੜੇ ਸ਼ਹਿਰ ਚ ਜਿਹੜੀ ਜਿਹੜੀਆਂ ਵੱਡੀਆਂ ਫਾਉਂਟਰੀਆਂ ਨੇ ਜਾਂ ਫੈਕਟਰੀਆਂ ਨੇ ਉਹਨਾਂ ਵਿੱਚ ਵੀ ਲੱਗੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਕਿ ਲੋਡ ਪੈਣ ਤੇ ਉਹਨਾਂ ਨੂੰ ਜਦੋਂ ਵੀ ਮੈਸੇਜ ਕੋਈ ਵੀ ਕਰ ਕਰਵੇ ਇਹ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉਂਦੇ ਆ ਦੇ ਕੋਲ ਜਿਹੜਾ ਸਾਇਰਨ ਹੈ ਨਾ ਉਹ ਮੁਨਤਲ ਦੇ ਵਿੱਚ ਬਣੀ ਹੈ ਰੋਲ ਦਾਦਨੋਂ ਆ ਕੇ ਆ ਉਹਦੀ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ ਸ਼ਰਮਾ ਫਾਇਰਫੋਸ ਨਗਰ ਨਿਗਮ ਬਟਾਲਾ ਤੋਂ ਸਰ ਜੀ ਕੀ ਕੰਮ ਕੀਤਾ ਇੱਥੇ ਕਿੰਨੇ ਕਿਤੇ ਸੀ ਅਸੀਂ ਜੀ ਰੂਟੀਨ ਚੈਕਿੰਗ ਕੀਤੀ ਸਾਡੀ ਇਹ ਜਿਹੜਾ ਸਾਇਰਨ ਲੱਗਾ ਦਾ ਐਮਰਜੈਂਸੀ ਸਾਇਰਨ ਇਹਨੂੰ ਅੱਜ ਰੂਟੀਨ ਚ ਚੈੱਕ ਕੀਤਾ ਗਿਆ ਕਿ ਇਹ ਵਰਕਿੰਗ ਚ ਹੈਗਾ ਕਿ ਨਹੀਂ ਹੈਗਾ ਪੂਰੀ ਟ్రਾਈਲ ਕੀਤੀ ਗਈ ਹੈ ਬਸ ਸਰ ਕਿਸ ਕਰਨ ਦੇ ਚੱਕ ਤੱਕ ਟੁਇਸਟ ਚੈਕਿੰਗ ਕੀਤੀ ਗਈ ਹੈ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਮੌਕੇ ਤੇ ਚੱਲ ਚੱਲਦਾ ਹੈ ਕਿ ਨਹੀਂ ਚੱਲਦਾ ਉਹ ਉਹਦੇ ਕਰਕੇ ਦੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ ਕਿੰਨੇ ਕਰਾਂ ਮਹੀਨੇ ਬਾਅਦ ਉਹੀ ਚੈਕਿੰਗ ਕੀਤੀ ਹੁੰਦੀ ਹੈ ਸਰ ਇਹ ਹੁੰਦਾ ਹੈ ਪਹਿਲਾਂ ਕਿਤੇ ਲੋਡ ਪੈਣ ਤੇ ਚੱਲਦਾ ਹੈ ਬੜੀ ਦੇਰ ਬਾਅਦ ਚੈਕਿੰਗ ਉਹਦੀ ਹੋਣ ਲੱਗੀ ਜਾਂਦਾ ਹੈ ਇਹ ਇਹ ਇਸ ਤਰ੍ਹਾਂ ਸੀਗਾ ਵੀ ਇੱਥੋਂ ਦਫਤਰ ਥੱਲੇ ਸਾਡਾ ਇੱਥੇ ਸੀਗਾ ਉਦੋਂ ਹੀ ਰੁਟੀਨ 'ਚ ਚਲਾਉਂਦੇ ਰਹੇ ਆ ਫੋਨ ਸਾਡਾ ਦਫਤਰ ਇੱਥੋਂ ਸ਼ਿਫਟ ਹੋ ਕੇ ਤੇ ਚਲਾ ਗਿਆ ਬੇਲਿੰਗ ਕਾਲਜ ਲਾ ਕੇ ਉਹਦੇ ਕਰਕੇ ਵੇਲੇ-ਵੇਲੇ ਚਲਾਈਦਾ ਵਾ ਲੇਕਿਨ ਜਿਆਦਾ ਲੰਬੀ ਹੂਟਿੰਗ ਨਹੀਂ ਕਰੀਦੀ ਅੱਜ ਥੋੜੀ ਲੰਬੀ ਹੂਟਿੰਗ ਕੀਤੀ ਗਈ ਆ ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਸ਼ਹਿਰ ਨੂੰ ਪਤਾ ਲੱਗਾ ਕਿ ਚੱਲ ਰਿਹਾ ਇਹ ਸ਼ਹਿਰ ਹੋਰ ਵੀ ਸ਼ਹਿਰ 'ਚ ਲੱਗੇ ਦੇ ਫਿਰ ਉਹ ਵੀ ਚੈੱਕ ਕਰ ਰਹੇ ਤੁਸੀਂ ਜੀ ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਸਾਇਨ ਸਿਸਟਮ ਲੱਗੇ ਹੁੰਦੇ ਆ ਉਹ ਜਿ ਸ਼ਹਿਰ ਚ ਜਿਹੜੀ ਜਿਹੜੀ ਵੱਡੀਆਂ ਫਾਉਂਡਰੀਆਂ ਨੇ ਜਾਂ ਫੈਕਟਰੀਆਂ ਨੇ ਉਹਨਾਂ ਵਿੱਚ ਵੀ ਲੱਗੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਵੀ ਲੋਡ ਪੈਨ ਤੇ ਉਹਨਾਂ ਨੂੰ ਜਦੋਂ ਵੀ ਮੈਸੇਜ ਕੋਈ ਵੀ ਕਾਰਕਟਵੇਹ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉਂ। ਮੈਸਰ ਜਿਹੜੀ ਕੱਲ ਮਾਡਰਿੰਗ ਚੱਲਦੀ ਪਈ ਆ ਉਹਦੇ ਵਾਸਤੇ ਕੀ ਤਿਆਰੀਆਂ ਆਪਣੇ ਨਗਰ ਨਿਗਮ ਨੂੰ। ਦੇਖੋ ਸਾਡੇ ਕੋਲ ਇੱਥੇ ਜਿਹੜਾ ਸਰਵਰ ਨੇ ਨਾ ਉਹ ਮੁਲਤ ਦੇ ਵਿੱਚ ਪੜਿਆ ਹੈ ਰੋਲ ਦਾਟਾ ਨੂੰ ਆਪੇ ਆ। ਉਹਦੀ ਆ ਤਿਆਰੀ ਦੇ ਲਈ ਅੱਜ ਉਹਨੂੰ ਪਾਸਟ ਕੀਤਾ ਗਿਆ ਤੇ ਬਿਲਕੁਲ ਸਹੀ ਪਾਇਆ ਗਿਆ ਕੱਲ 7 ਤਰੀਕ ਨੂੰ ਮੌਂਦਿਲ ਹੋ ਗਈ ਇਹ ਵੀ ਉਹਨੇ ਜੋ ਮਰਕੋ ਕਰਦੀ 72 ਸਰਕਾਰ ਵੱਲੋਂ ਦਾਖਾਣੀਆਂ ਨੇ ਜੀਸਾ ਸਾਹਿਬ ਦੀ ਲੈਟਰ ਆਈ ਹੈ ਕਿ ਜਿੱਦੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸਾਰੇ ਨੇ ਇਹਨਾਂ ਬਾਰੇ ਨੂੰ ਕੀਤਾ ਰੱਖਿਆ ਹੈ ਤਾਂ ਕਿ ਕੱਲ ਕੋ ਡੈਂਟਲ ਵਿੱਚ ਨਾਮੀ ਮੱਤਿਆ ਜਾ ਸਕੇ ਹੋਰ ਵੀ ਕਿ ਤਿਆਰੀਆਂ ਦੇ ਆਡਰ ਆ ਗਈ ਇਹ ਹੁਣ ਕਾਰਪੋਰੇਸ਼ਨ ਕੋਲ ਤੇ ਬਸ ਇਹ ਹੀ ਹੈ ਤੇ ਬਾਕੀ ਜੇ ਕੋਈਸ ਨਾਲੀਆਂ ਹੋਰ ਹੋਰ ਆਦਾ ਤਾਂ ਕਿ ਉਹਸ ਤਰ੍ਹਾਂ ਉਹਦਾ ਪਹੁੰਚ ਕੀਤਾ ਜਾਏ ਸਰ ਇਹ ਪਹਿਲਾਂ ਕਿੱਥੇ ਵਰਤੇ ਜਾਂਦਾ ਨੇ ਇਹ ਟ੍ਰਿਕ ਪਹਿਲਾਂ ਕਦੋਂ ਵਰਤੇ ਜਾਂਦਾ ਸੀ ਹੁਣ ਤਾਂ ਬੰਕਰੀਟ ਤੇ ਬਲਕੋਟ ਵੀ ਲੜਾਈ ਦੇ ਵੇਲੇ ਵੀ ਵਰਤੇ ਜਾਂਦਾ ਕਿਤੇ ਇਸ ਤਰ੍ਹਾਂ ਹੀ ਸਮੇਂ ਸਮੇਂ ਦੇ ਯੱਥੇ ਜਦੋਂ ਕਰੋਨਾ ਆਇਆ ਤਾਂ ਵੀ ਇਹਨੂੰ ਵਰਤੇ ਜਾਂਦਾ ਇਹ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਰਨ ਸਿਸਟਮ ਲੱਗੇ ਹੁੰਦੇ ਆ ਉਹ ਜਿਹੜੇ ਸ਼ਹਿਰ ਚ ਜਿਹੜੀ ਜਿਹੜੀਆਂ ਵੱਡੀਆਂ ਫਾਊਂਟਰੀਆਂ ਨੇ ਜਾਂ ਫੈਕਟਰੀਆਂ ਨੇ ਉਹਨਾਂ ਵਿੱਚ ਵੀ ਲੱਗੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਕਿ ਲੋਡ ਪੈਣ ਤੇ ਉਹਨਾਂ ਨੂੰ ਜਦੋਂ ਇਹ ਮੈਸੇਜ ਕੋਈ ਵੀ ਕਰਕਰਵੇ ਇਹ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉਣਾ ਸਾਡੇ ਕੋਲ ਇੱਕ ਜਿਹੜਾ ਸਾਇਰਨ ਹੈ ਉਹ ਮਗਦਰ ਦੇ ਵਿੱਚ ਬੜੀ ਹੈ ਰੋਲ ਦਾ ਕਰਨਾ ਆ ਗਿਆ ਪੂਰੀ ਆ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ ਸ਼ਰਮਾ ਫਾਇਰਫੋਸ ਨਗਰ ਨਿਗਮ ਬਟਾਲਾ ਸਰ ਜੀ ਕੀ ਕੰਮ ਕੀਤਾ ਇੱਥੇ ਅਨ ਕਿਤੇ ਸੀ ਅਸੀਂ ਵੀ ਰੂਟੀਨ ਚੈਕਿੰਗ ਕੀਤੀ ਸਾਡੀ ਇਹਦੀ ਜਿਹੜਾ ਸਾਇਰਨ ਲੱਗਾ ਦਾ ਐਮਰਜੈਂਸੀ ਸਾਇਰਨ ਇਹਨੂੰ ਅੱਜ ਰੂਟੀਨ ਚ ਚੈੱਕ ਕੀਤਾ ਗਿਆ ਕਿ ਇਹ ਵਰਕਿੰਗ ਚ ਹੈਗਾ ਕਿ ਨਹੀਂ ਹੈ ਪੂਰੀ ਟ్రਾਈ ਲੀਤੀ ਗਈ ਹੈ ਬੱਸ ਸਰ ਕਿਸ ਕਰਨ ਦੇ ਸੈਕਟੀ ਤੱਕ ਕੁਇਸਟਰੀ ਚੈਕਿੰਗ ਕੀਤੀ ਗਈ ਹੈ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਮੌਕੇ ਤੇ ਚਲ ਚਲਦਾ ਹੈ ਕਿ ਨਹੀਂ ਚਲਦਾ ਉਹ ਉਹਦੇ ਕਰਕੇ ਦੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ ਕਿਨ ਕਰਾਂ ਮਹੀਨਾ ਬਾਅਦ ਉਹੀ ਚੈਕਿੰਗ ਕੀਤੀ ਹੁੰਦੀ ਹੈ ਸਰ ਇਹ ਹੁੰਦਾ ਹੈ ਪਹਿਲਾਂ ਕਿਤੇ ਲੋਡ ਪੈਣ ਤੇ ਚਲਦਾ ਹੈ ਬੜੀ ਦੇਰ ਬਾਅਦ ਚੈਕਿੰਗ ਉਹਦੀ ਹੋਣ ਲੱਗੀ ਜਾਂਦਾ ਹੈ ਨੇ ਇਹਦੇ ਇਸ ਤਰ੍ਹਾਂ ਸੀਗਾ ਵੀ ਇੱਥੋਂ ਦਫਤਰ ਥੱਲੇ ਸਾਡਾ ਇੱਥੇ ਸੀਗਾ ਉਦੋਂ ਹੀ ਰੂਟੀਨ 'ਚ ਚਲਾਉਂਦੇ ਰਹੇ ਆ ਫਿਰ ਸਾਡਾ ਦਫਤਰ ਇੱਥੋਂ ਸ਼ਿਫਟ ਹੋ ਕੇ ਤੇ ਚਲਾ ਗਿਆ ਬੇਲਿੰਗ ਕਾਲਜ ਲਾ ਕੇ ਉਹਦੇ ਕਰਕੇ ਵੇਲੇ-ਵੇਲੇ ਚਲਾਈਦਾ ਵਾ ਲੇਕਿਨ ਜਿਆਦਾ ਲੰਬੀ ਹੂਟਿੰਗ ਨਹੀਂ ਕਰੀਦੀ ਅੱਜ ਥੋੜੀ ਲੰਬੀ ਹੂਟਿੰਗ ਕੀਤੀ ਗਈ ਆ ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਸ਼ਹਿਰ ਨੂੰ ਪਤਾ ਲੱਗਾ ਚੱਲ ਰਿਹਾ ਇਹ ਸ਼ਹਿਰ ਹੋਰ ਵੀ ਸ਼ਹਿਰ 'ਚ ਲੱਗੇ ਦੇ ਫਿਰ ਕੀ ਉਹ ਵੀ ਚੈੱਕ ਕਰ ਰਹੇ ਤੁਸੀਂ ਜੀ ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਨਸ ਸਿਸਟਮ ਲੱਗੇ ਹੁੰਦੇ ਆ ਉਹ ਜਿ ਛੱਟ ਜਿਹੜੀ ਜਿਹੜੀ ਵੱਡੀਆਂ ਫਾਉਂਡਰੀਆਂ ਨੇ ਜਾਂ ਫੈਕਟਰੀਆਂ ਨੇ ਉਹਨਾਂ ਵਿੱਚ ਵੀ ਲੱਗੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਵੀ ਲੋਡ ਪੈਣ ਤੇ ਉਹਨਾਂ ਨੂੰ ਜਦੋਂ ਇਹ ਮੈਸੇਜ ਕੋਈ ਵੀ ਕਾਰ ਕਰ ਕਟਵੇ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉ। ਮੈਸਰ ਜਿਹੜੀ ਕੱਲ ਮੌਡਰਨਿੰਗ ਚੱਲਦੀ ਪਈ ਆ ਉਹਦੇ ਵਾਸਤੇ ਕੀ ਤਿਆਰੀਆਂ ਆਪਣੇ ਨਗਰ ਨਿਗਮ ਨੂੰ। ਦੇਖੋ ਸਾਡੇ ਕੋਲ ਇੱਥੇ ਜਿਹੜਾ ਸਰਵਰ ਨੇ ਨਾ ਉਹ ਮੋਗਦੇਲ ਦੇ ਵਿੱਚ ਪੜਿਆ ਹੈ ਰੋਲ ਦਾ ਡਾਟਾ ਨੂੰ ਆਪੇ ਆ। ਉਹਦੀ ਯਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ ਤੇ ਬਿਲਕੁਲ ਸਹੀ ਪਾਇਆ ਗਿਆ ਕੱਲ 7 ਤਰੀਕ ਨੂੰ ਉਹ ਮੌਂਦਲ ਹੋ ਗਈ ਇਹ ਵੀ ਉਹਨੇ ਜਲਦੋਂ ਕਰਦੀ 73 ਸਰਕਾਰੋਂ ਲੋਕਾਂ ਦਾ ਖਾਇਆ ਨਗਰੀ ਸਾਬ ਦੇ ਲੈਟਰ ਆਈ ਹੈ ਕਿ ਜਿੱਦੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸਾਰੇ ਨੇ ਇਹਨਾਂ ਬਾਰਾਂ ਨੂੰ ਪੂਰ ਕਰਕੇ ਰੱਖਿਆ ਹੈ ਤਾਂ ਕਿ ਕੱਲ ਤੋਂ ਦੰਦ ਦੇ ਵਿੱਚ ਨਾ ਵੀ ਵਸਿਆ ਜਾ ਸਕੇ ਹੋਰ ਵੀ ਕਿ ਤਿਆਰੀਆਂ ਦੇ ਆਡਰ ਆ ਗਈ ਇਹ ਹੁਣ ਕਾਰਪੋਰੇਸ਼ਨ ਕੋਲ ਤੇ ਬਸ ਇਹੀ ਹੈ ਤੇ ਬਾਕੀ ਜੇ ਕੋਈ ਖਾਲੀਆਂ ਹੋਰ ਹੋਰ ਹੈ ਤਾਂ ਕਿ ਉਹ ਇਸ ਤਰ੍ਹਾਂ ਉਹਦਾ ਪਾਇਆ ਕੀਤਾ ਜਾਏ ਸਰ ਇਹ ਪੈਨਾ ਕਿੱਥੇ ਵਰਤੇ ਜਾਂਦਾ ਨੇ ਇਹ ਟ੍ਰਿਕ ਪਹਿਲਾਂ ਕਦੋਂ ਵਰਤੇ ਜਾਂਦਾ ਸੀ ਹੁਣ ਤਾਂ ਬੰਕਰੀਟ ਤੇ ਬਲਕਤ ਵੀ ਲੜਾਈ ਦੇ ਵੇਲੇ ਵੀ ਵਰਤੇ ਜਾਂਦਾ ਕਿਤੇ ਇਸ ਤਰ੍ਹਾਂ ਹੀ ਸਮੇਂ ਸਮੇਂ ਦੇ ਯਕ ਤੇ ਜਦੋਂ ਕਰੋਨਾ ਆਇਆ ਤਾਂ ਵੀ ਇਹਨੂੰ ਵਰਤੇ ਜਾਂਦਾ